ਚਲੋ ਚਲੋ, ਅੱਜ ਹਲਵਾਈ ਆਉਣਾ, ਤਿਆਰੀ ਕਰੋ, ਮੰਡੀ ਨੂੰ ਕੂਚ ਕਰੋ ਮੁੰਡਿਓ।
ਟਾਈਮ ਨਾਲ ਆ ਸਵੇਰੇ ਸਵੇਰੇ ਡਾਂਡੀ ਲਾ
ਖਾ ਖਾ ਬਣ
ਭਾਂਡੇ ਨਾ ਘਵਾ ਦਿਓ। ਚਾਚਾ ਕਹਿੰਦਾ ਸਾਰਾ ਵਿਆਹ ਭੈਣ ਦਾ ਹੀ ਲਵਾ ਦੇਣਾ ਤੁਹਾਡਾ। ਫੋਟੋ ਖਿੱਚ ਲਓ ਮੋਟੇ। ਹਜੇ ਲੁੱਟ ਗਈ। ਪਤੀਲਾ ਦਾ ਫਿਰਦਾ ਮੋਟਾ ਯਾਰ, ਰੇੜੀ ਪਿੱਛੇ ਕੁੱਤਾ ਨਹੀਂ ਲੈ ਕੇ ਜਾਂਦੇ ਹੁੰਦੇ ਸੀਗੇ। ਮੋਟਾ ਮੈਂ ਪਿੱਛੇ ਪਿੱਛੇ।
की बहन है और ये इसकी मम्मी है, यानी कि मेरी भी मम्मी है। आज हलवाई आएंगे और काम स्टार्ट है।
ਤੇ ਸ਼ੁਰੂ ਨੇ ਵਿਆਹ ਦੀਆਂ ਤਿਆਰੀਆਂ।
ਚੱਕ ਦੇਣ ਗਰੀਬੀ ਹੈ।
ਅੱਜ ਤਾਂ ਸ਼ੁਰੂ ਵਿਆਹ ਆਪਣੇ ਫਿਰ।
ਹਾਂਜੀ, ਅੱਜ ਤੋਂ ਸ਼ੁਰੂ।
ਹਾਂ, ਪਹਿਲਾਂ ਵਿਆਹ ਵਾਲਾ ਘਰ ਹੈ।
ਕੋਈ ਸਟੋਰੀ ਕੋਈ ਸਟੋਰੀ ਮਿਸ ਨਹੀਂ ਕਰ ਸਕਦੇ ਤੁਸੀਂ।
ਐ ਲੱਗਦਾ ਵਿਆਹ ਵਾਲਾ ਘਰ ਹੋਣਾ। ਹਾਂ।
ਬੜਾ ਸਿਰਾ ਲੱਗਣਾ।
ਆ ਚੁੱਕੇ ਨੇ ਸਾਡੇ ਹਲਵਾਈ ਸਾਹਿਬ, ਆ ਚੁੱਕੇ ਨੇ।
ਹਲਵਾਈ ਲੱਭ ਬਾਰੇ ਸੁਪਨਾ ਆਇਆ, ਮੈਂ ਕਿਹਾ ਹਲਵਾਈ ਤੇ ਘਰੇ ਲੱਗਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਅੱਜ ਰੋਕੇ ਨਵੇਂ ਚੀਜ਼ ਲੈਣ ਭੱਜ ਜਾਂਦੇ।
ਚਲੋ ਚਲੋ, ਅੱਜ ਹਲਵਾਈ ਆਉਣਾ, ਤਿਆਰੀ ਕਰੋ, ਮੰਡੀ ਨੂੰ ਕੂਚ ਕਰੋ ਮੁੰਡਿਓ।
4 ਵਜੇ ਉਠਾਇਆ ਹੋਇਆ, ਆਪ 6 ਵਜੇ ਉੱਠਿਆ।
ਮੰਡੀ ਨੂੰ ਚੱਲੋ, ਮੰਡੀ ਨੂੰ ਬੁੱਕੇ ਮੰਡੀ।
Good morning, guys. Hi. Good morning. How are you? Oh, this is Gobi and this is Guggu.
GOBBI.
Gobi flower. This is Gobi. This yeah, wow, very beautiful. Very good rate in the mandi.
ਗੋਭੀ ਦੀ ਅੰਗਰੇਜ਼ੀ ਭਰਾਵਾ ਜਾਗਾ।
Gobi flower, yeah.
ਨਾ ਨਾ, ਐ ਨਹੀਂ ਹੁੰਦਾ। This is fatty flower.
Time ਨਾਲ ਆ ਸਵੇਰੇ ਸਵੇਰੇ ਡਾਂਡੀ ਲਾ।
ਖਾ ਖਾ ਬਣ ਗਈ ਹੈ ਗੋਭੀ ਦੇ ਫੁੱਲ।
ਆਏ ਮੈਂ ਤੂੰ ਬਣੀ ਗੋਭੀ ਦਾ ਫੁੱਲ ਲੱਗੀ। This is carrot and this is Guggu and wow, this is ਮੋਟਾ।
ਮੋਇਸਚਰਾਈਜ਼ਰ।
ਜਿਹੜਾ ਅਸੀਂ ਘਰੇ ਲਾਇਆ ਨਹੀਂ ਕੁਸ਼ਕੀ ਕਿਲੋ ਕਿਲੋ ਸਾਡੇ ਜਿਹੜੀ।
ਘੰਟਾ ਲਾਉਣੀ ਉਹਨਾਂ ਟਾਈਮ 'ਚ ਮੈਂ ਪਿੰਡੋਂ।
ਲਾਉਣੀ ਬ్రో, ਲਾਉਣੀ ਆ, ਕੋਈ ਲਿਹਾਜ਼ ਨਹੀਂ ਲਾਉਣੀ ਜਿੰਮ ਆ ਜਾ।
मैं हूँ, ये हमारी मोटी बहन है और ये इसकी मम्मी है, यानी कि मेरी भी मम्मी है। आज हलवाई आएंगे और काम स्टार्ट है। Good morning, have a nice day.
ਬਾਈ ਬਾਈ, ਗੁੱਡ ਮਾਰਨਿੰਗ। ਲਓ ਵੀ ਹਲਵਾਈ ਨੇ ਅੱਜ ਬਹਿ ਜਾਣਾ ਜੇ ਤੇ ਗੱਗੂ ਹੋਣੀ ਸਮਾਨ ਸਮੂਨ ਲਾਈ ਜਾਂਦੇ ਦਵਾ ਦਾ। ਹਾਂ, ਤੇ ਗਾਵਾਂ ਦਾ ਹੈਗਾ।
ਤੇ ਗਾਵਾਂ ਦਾ ਰੱਖ ਦੋ, 20 ਕਿਲੋ ਰੱਖ ਦੋ।
ਵਾਧੂ ਹੋ ਜਾਣਾ, ਚੱਕੋ ਸਮਾਨ ਸਾਰਾ, ਆਲੂ ਆਲੂਆਂ ਦੀ ਬੋਰੀ ਲਾਓ ਦਵਾ ਦਾ ਛੇਤੀ ਛੇਤੀ ਮੇਰੇ ਵੀਰ, ਦੱਬ ਦਿਓ ਕੱਲੀ।
ਕਹਿੰਦਾ ਭਾਂਡੇ ਦੇ ਦੇ, ਸਿਲੰਡਰ ਵੀ ਨਾਲ ਦੇ ਦੇ।
ਹਾਂ ਵੀ ਰੈਡੀ ਆ?
ਰੈਡੀ ਬਈ, ਚਲੋ।
ਹੈ
ਸ਼ੁਰੂ ਨੇ ਵਿਆਹ ਦੀਆਂ ਤਿਆਰੀਆਂ।
ਹਾਂ, ਹੋ ਚੁੱਕੀਆਂ ਨੇ।
ਹੋ ਚੁੱਕੀ।
ਕਿਸ਼ੋਰੀ ਹੋਣਾ ਠੰਡ ਬੜੀ ਲੱਗਦੀ ਤੇ ਅੱਗ ਬਾਲ ਕੇ ਟਾਈਮ ਨਾਲ ਹੀ ਬੈਠੇ ਰਹਿੰਦੇ ਤੇ।
ਮੈਂ ਸਭ ਤੇ ਚੱਲਿਆ ਹੁਣ ਬਾਹਰ।
ਬਾਹਰ ਚੱਲਿਆ ਬਾਹਰ ਹੁਣ। ਆਹੋ, ਲੱਦ ਲੈ ਮਾਣੇ ਸਰ।
ਲੱਦ ਲਿਆ, ਲੱਦ ਲਿਆ ਬ్రో, ਲੱਦ ਲਿਆ।
ਲਿਖ ਲਿਆ ਵਾ? ਆ ਲੈ ਚਾਚਾ, ਆ ਫੜ ਲਾ।
ਬਸ ਠੀਕ ਆ, ਸਨੈਪਚੈਟ ਪਾ ਦੇ, ਸਕਰੀਨਸ਼ਾਟ ਲੈ ਲਓ, ਸਾਡੇ ਭਾਂਡੇ ਗਵਾ ਸਕਦੇ ਆ।
ਫੋਟੋ ਖਿੱਚ ਲੈਂਦੀ ਇਹਦੀ। ਆਹੋ, ਜੇ ਲੋੜ ਪਈ ਤੇ ਕਹਿ ਦਿਆਂਗੇ ਭਾਊ।
ਭੇਜ ਦਿਓ ਲੋੜ ਪਈ। ਭਾਂਡੇ ਨਾ ਗਵਾ ਦਿਓ। ਚਾਚਾ ਕਹਿੰਦਾ ਸਾਰਾ ਵਿਆਹ ਭੈਣ ਦਾ ਹੀ ਲਵਾ ਦੇਣਾ ਤੁਹਾਡਾ। ਫੋਟੋ ਖਿੱਚ ਲਓ ਮੋਟੇ। ਬਾਕੀ ਮੈਂ ਸਨੈਪਚੈਟ ਪਾ ਦੇਣਾ, ਸਕਰੀਨਸ਼ਾਟ ਲੈ ਲੈਣਗੇ ਭਾਂਡਿਆਂ ਦਾ। ਚੱਲ ਵੀ ਤੋਰ।
ਉਹ ਨਾ ਬਰੀਕੀ ਭਾਂਡੇ ਜਿਵੇਂ ਚਮਚੇ, ਕੜਛੀਆਂ, ਉਹਨਾਂ ਬਾਰੇ ਨਹੀਂ।
ਚਮਚੇ ਰਾਹ ਵੱਡਾ ਚਮਚਾ ਉਹ ਫਿਰ ਨਹੀਂ ਲੋੜ ਆ ਚਮਚਾ ਉਹ ਟਰੈਕਟਰ 'ਚ।
ਉਹ ਹਾਲੇ ਨਹੀਂ ਲੋੜ।
ਹਜੇ ਲੋਟ ਗਈ। ਪਤੀਲਾ ਦਾ ਫਿਰਦਾ ਸਗਲਾ ਤੇ ਡੋਰੀ ਆ ਰਹੀ। ਚੱਲ ਬਈ ਮੋਟਾ ਯਾਰ, ਰੇੜੀ ਪਿੱਛੇ ਕੁੱਤਾ ਨਹੀਂ ਲੈ ਕੇ ਜਾਂਦੇ ਹੁੰਦੇ ਸੀਗੇ। ਮੋਟਾ ਮੈਂ ਪਿੱਛੇ ਪਿੱਛੇ ਤੁਰਿਆ ਹੁੰਦਾ। ਓਏ ਜੇ ਰੇੜੀ ਪਿੱਛੇ ਕੁੱਤਾ ਨਹੀਂ ਆਉਂਦਾ ਹੁੰਦਾ, ਮੋਟਾ ਹੋਵੇ ਹੁੰਦਾ ਪਿਆ।
ਬਾਦਸ਼ਾਹ ਵੇ ਤੈਂ ਨਾ ਝੜ ਮਾਰਨ ਦੇ ਇਹਨੇ ਹਵੇਲੀ ਦੀ ਸਫਾਈ ਕਰ ਦਈਏ।
ਲਓ ਜੀ, ਹਵੇਲੀ ਸਾਡੀ ਸਫਾਈ ਹੋ ਰਹੀ। ਸਾਡੇ ਸ਼ੁਰੂ ਨੇ ਵਿਆਹ ਦੀਆਂ ਤਿਆਰੀਆਂ। ਲਓ ਜੀ, ਤਿਆਰੀਆਂ ਖਿੱਚ ਲੈਣਾ ਕੰਮ।
ਯਾ ਬੇਬੀ। ਖਿੱਚ ਦੇਣਾ, ਚੱਕ ਦੇਣੀ ਗਰੀਬੀ ਆ।
ਅੱਜ ਤਾਂ ਸ਼ੁਰੂ ਵਿਆਹ ਆਪਣੇ ਫਿਰ।
ਹਾਂਜੀ, ਅੱਜ ਤੋਂ ਸ਼ੁਰੂ।
ਹਾਂ, ਪਹਿਲਾਂ ਵਿਆਹ ਵਾਲਾ ਘਰ ਐ।
ਕੋਈ ਸਟੋਰੀ ਕੋਈ ਸਟੋਰੀ ਮਿਸ ਨਹੀਂ ਕਰ ਸਕਦੇ ਤੁਸੀਂ।
ਐ ਲੱਗਦਾ ਵਿਆਹ ਵਾਲਾ ਘਰ ਹੋਣਾ। ਹਾਂ, ਓਕੇ ਰਿਪੋਰਟ ਹੋਣੀ।
ਬੜਾ ਸਿਰਾ ਲੱਗਣਾ। ਰਾਜੂ।
ਹਲਵਾਈ ਸਾਡੇ ਆ ਚੁੱਕੇ ਨੇ, ਸਾਡੇ ਹਲਵਾਈ ਸਾਹਿਬ ਆ ਚੁੱਕੇ ਨੇ।
ਮੰਮੀ ਕਹਿੰਦੀ ਮੈਂ ਸਾਰੇ ਪੈਲਸ 'ਚ ਹਲਵਾਈ ਲੱਭ ਬਾਰੇ ਸੁਪਨਾ ਆਇਆ। ਮੈਂ ਕਿਹਾ ਹਲਵਾਈ ਤਾਂ ਘਰੇ ਲੱਗਾ। ਮੈਂ ਕਿਹਾ ਹਲਵਾਈ ਤਾਂ ਘਰੇ ਆ। ਰਾਤੀ ਕਹਿੰਦਾ ਨਹੀਂ ਜੀ ਪਰਸੋਂ ਆ ਜਾਣੇ। ਐਵੇਂ ਕਿ ਮੈਂ ਪਰਸੋਂ ਆ ਜਾਏਗਾ ਤੂੰ?
ਸਾਨੂੰ ਆਉਂਦੇ ਹੀ ਕਹਿੰਦਾ ਮਾਤਾ ਨਾ ਆਵੇ ਇੱਧਰ ਨੂੰ।
ਚਲੋ ਆ ਜਾਂਦੇ ਫਿਰ, ਵੇਖ ਲਓ, ਆ ਜਾਂਦੇ ਤੁਸੀਂ ਵੇਖ ਲਓ। ਆ ਵੀ ਕਹਿੰਦਾ ਮੈਂ ਪਰਸੋਂ ਨਾ ਆ ਜਾ, ਤੁਸੀਂ ਭਾਂਡੇ ਤਿਆਰ ਕਰ ਲਓ।
ਕਿੱਡੀ ਛੇਤੀ ਅੱਗੇ ਅਸੀਂ ਲੇਟ ਹੋਈ ਜਾਂਦੇ ਆ ਤੇ ਕਿੱਡੀ ਛੇਤੀ ਕਹਿ ਤਾਂ ਪਰਸੋਂ ਆ ਜਾ।
ਕੜਾਈ ਚੜਾ ਦੇ।
ਕੀ ਕਹਿੰਦੀ ਰਾਜੂ ਜਵਾਨੀ ਸਨੋਵਰ ਦੀ? ਸਨੋਵਰ ਦੀ ਜਵਾਨੀ ਕਹਿੰਦੀ ਆ
ਖੁਰਾਕ ਦੀ ਲੋੜ।
ਮੈਂ ਕਿਹਾ ਸਨੋਵਰ ਦੀ ਜਵਾਨੀ ਕੀ ਕਹਿੰਦੀ ਆ? ਖੁਰਾਕ ਦੀ ਲੋੜ ਆ।
ਬੱਲੇ ਖਿੱਚ ਚੜਾਇਆ ਉੱਤੋਂ।
ਆਓ ਬੇਬੀ ਗੋ ਯਾ।
ਓਏ, ਵਿਆਹ 'ਚ ਖੁਰਾਕ ਹੀ ਪੂਰੀ ਹੋਣੀ ਆ।
ਹਲਵਾਈ ਹਲਵਾਈ ਹੁੰਦੇ ਆ। ਗਾਜਰ ਖਰਾਬ ਨਹੀਂ ਕਰਨੀ ਜ਼ਿਆਦਾ।
ਚੰਗੀ ਤਰ੍ਹਾਂ ਸਫਾਈ ਕਰਨੀ।
ਵੈਰੀ ਗੁੱਡ, ਠੀਕ ਹੈ।
ਫੇਰ ਹੀ ਵਧੀਆ ਬਣੂਗਾ। ਜੇ ਸਾਫ਼ ਕਰਾਂਗੇ ਤਾਂ ਵਧੀਆ ਬਣੂ।
ਵੈਰੀ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।